ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਆ। ਪੰਜ ਤਾਂ ਗਾਵਾਂ ਦਿਖਾਵਾਂਗੇ, ਤਿੰਨ ਤਾਜ਼ੀਆਂ ਸੂਈਆਂ ਤੇ ਦੋ ਗੱਬਣਾ ਤੇ ਇੱਕ ਦਿਖਾਵਾਂਗੇ ਟੌਪ ਕੁਆਲਿਟੀ ਦੀ ਆ ਵੱਛੀ। 8-9 ਮਹੀਨਿਆਂ ਦੇ ਏੜ ਗੇੜ ਉਮਰ ਹੈ ਇਹਦੀ ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਕੱਲੀ ਕੱਲੀ ਵੱਛੀ ਦਾ ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਕੱਲੀ ਕੱਲੀ ਤੋਰ ਕੇ ਦਿਖਾ ਦਾਂਗੇ ਤੇ ਜਿਹੜੀਆਂ ਸੂਈਆਂ ਹੋਈਆਂ ਨੇ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਧਾਰਾਂ ਵੀ ਦਿਖਾ ਦਈਏ ਮਾਰ ਕੇ। ਆ ਜਾ ਚਮਕੌਰ, ਹੋਰ ਕਿਵੇਂ ਆ?
ਵਧੀਆ ਭਰਾ ਮੇਰਾ, ਸਤਿ ਸ੍ਰੀ ਅਕਾਲ ਭਰਾਵਾਂ ਨੂੰ ਸਾਰਿਆਂ ਨੂੰ। ਕਿਰਪਾ ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ, ਕਿਹੜੇ ਪਾਸੇ ਕਰੀਏ ਸ਼ੁਰੂ?
ਇਧਰਲੇ ਪਾਸੇ ਕਲਾ ਚਿੱਟੀ ਵੈ ਨਿਕਲੇ ਲੈ ਕਰ ਦੇ, ਦਿਖਾ ਦੇ ਤੋਰ ਕੇ ਭਰਾ ਮੇਰੇ।
ਤੋਰ ਜੋਬਰਾ ਖੋਲ ਕੇ ਫਿਰ।
ਜੇ ਜਰੂਰ ਪ੍ਰੋਪਰ ਪੈ ਗਈ ਭਰਾ ਮੇਰੇ 20 ਤੋਂ 21।
ਆ ਜੇਰ ਇਹਦੀ ਡੰਨ ਆ ਪਈ ਆ ਇਧਰਲੇ ਬੰਨੇ, ਜੇਰਾਂ ਤੁਹਾਨੂੰ ਮੈਂ ਦਿਖਾਤੀਆਂ, ਇੱਕ ਅੱਧੀ ਵੱਛੀ ਦੀ ਰਹਿੰਦੀ ਆ, ਉਹਦੀ ਪੈਣ ਲੱਗ ਰਹੀ ਆ।
ਹਾਂ, ਸੂਆ ਮੇਰੇ ਦੂਜਾ ਸਿੱਗੀ ਆ ਮੂੰਹੋਂ ਦੰਦਾਂ ਦੇ ਵਿੱਚ, ਇਹ ਕੰਨੀਆਂ ਦੰਦਰੇ ਰਹਿੰਦੇ ਆ।
ਸੂਆ ਕਿਹੜਾ ਬਾਈ ਇਹਦਾ? ਦੂਜਾ ਸੂਆ, ਦੰਦਾਂ 'ਚ 6 ਦੰਦ
ਤੇ ਥਣ ਲੇਵਾ ਨੂੰ ਦੱਸਦੀ ਆ 20 ਕਿਲੋ ਭਲੂਣ ਦਾ, 20 ਤੋਂ 21 ਕਿਲੋ ਭਲੂਣ ਦਾ ਦੁੱਧ ਕਢਾਇਆ ਦਾ ਬੱਸੀ ਦਾ ਬਾਈ।
ਤੇ ਥਣ ਦਾ ਸਾਈਜ਼ ਆ ਗਿਆ ਬਾ ਕਮਾਲ ਤੇ ਆਰਡਰ ਵੀ ਉਹੀ ਗੱਲ ਆ ਵੀ ਐਨ ਫਸਮਾ ਹੀ ਆ ਪੂਰਾ
ਤੇ ਥਣ ਲੱਗਿਆ ਰੋਹ ਰੋਹ ਦਾ ਬੱਸੀ ਦਾ।
ਤੇ ਬਿਊਟੀ 'ਚ ਵੀ ਫੁੱਲ ਆ ਗਈ ਹੈ ਨਾ, ਬਿਊਟੀ 'ਚ ਵੀ ਫੁੱਲ ਆ ਗਈ, ਕੱਦ ਕਾਠ ਵੀ ਚੰਗਾ ਤੇ ਬਰੀਕ ਆ ਗਈ ਵੱਛੀ, ਕਹਿਣ ਦਾ ਭਾਵ।
ਹਾਂ ਪੂਰੀ, ਹਾਂ ਹਾਂ ਹਾਂ, ਦੁੱਧ ਵਾਲਾ ਪੀਸ ਹੀ ਆ ਭਰਾ ਮੇਰਾ।
ਤੇ ਇਧਰੋਂ ਅਗਲੇ ਬੰਨੇ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ, ਥਣ ਦਾ ਸਾਈਜ਼ ਆ ਜਿਹੜਾ ਉਹ ਬਾ ਕਮਾਲ ਹੀ ਲੱਗਿਆ ਆ। ਲੈ ਚੱਲ ਇਹਨੂੰ। ਬੱਚਾ ਕੀ ਆ ਨਾਲ ਬਾਈ?
ਮਗਰ ਇਹਦੇ ਬੱਸਾ ਵੀਰੇ,
ਬੱਚਾ ਤੇ ਜੇਰ ਜੱਪਾ ਡਾਨਾ ਕਮਾ ਲਿਆ ਬਾਈ, ਕਮਾ ਲਿਆ ਕਮਾ ਲਿਆ।
ਜੇ ਆਪਾਂ ਬਿਲਕੁਲ ਡਾਨਾ ਵੀਰੇ। ਤੇ ਖੜਾ ਇੱਥੇ ਦੇਖ ਜਾਵਾਂ, ਅੰਗਰੇਜ਼ਾਂ ਨਾਲ ਦੀ ਬੱਸੀ ਆ ਯਾਰ।
ਆ ਗਈ ਉਹੀ ਗੱਲ ਆ ਵੀ ਅੰਗਰੇਜ਼ਾਂ ਵਰਗੀ ਆ ਗਈ ਹੈ ਨਾ, ਅੰਗਰੇਜ਼ਾਂ ਨਾਲ ਦੀ ਆ ਗਈ।
ਸਨੱਖਪਣਾ ਬੱਸੀ ਦੇ ਵਿੱਚ ਹੱਦੋਂ, ਬਿਊਟੀ ਬਹੁਤ ਆ ਬੱਸੀ ਦੇ ਵਿੱਚ।
ਇੱਥੇ ਤੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਸੀਲ ਠੰਡੀ ਹੱਦੋਂ, ਸੀਲ ਠੰਡੀ ਹੱਦੋਂ ਵਧਾ, ਸੀਲ ਠੰਡੀ ਹੱਦੋਂ ਵਧਾ ਭਰਾ।
ਲੈ ਚੱਲ ਬਾਈ,
ਲੈ
ਕੋਈ ਬੱਚੀ ਹੈ।
ਕੁਝ ਵੀ ਨਹੀਂ ਕਹਿੰਦੀ,
ਸੁਭਾਅ ਦੀ ਆ ਗਈ ਬਿਲਕੁਲ ਠੰਡੀ ਤੇ ਆਰਡਰ ਕੁਆਲਿਟੀ ਆ ਜਿਹੜੀ, ਥਣ ਦਾ ਸਾਈਜ਼ ਆ ਉਹ ਐਂਡੇ ਆ ਕੰਮ ਜਮੀ।
ਪੂਰਾ ਇੱਕ ਨੰਬਰ ਆ ਵੀਰੇ ਇਹਦਾ।
ਆ ਲੈ ਚੱਲ ਬਾਈ, ਹੌਲੀ ਹੌਲੀ ਲੈ ਚੱਲ। ਆਰਡਰ ਆ ਗਿਆ ਫਾਸਮਾ ਬਿਲਕੁਲ ਨਾਲ ਲੱਗਮਾ ਆਰਡਰ ਆ ਗਿਆ, ਫਿਕਸ ਆਰਡਰ, ਟੁੱਟਵਾਂ ਆਰਡਰ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਹਾਂ ਬਿਲਕੁਲ ਫਿਲ ਫਿਕਸ ਆਰਡਰ ਹੀ ਆ ਵੀਰੇ।
ਤੇ ਆ ਗਈ ਬਿਲਕੁਲ ਨਵੇਂ ਹਾਣ ਚ, ਦੰਦਾਂ ਚ ਆ ਗਈ 6 ਦੰਦ, ਸੂਆ ਦੂਜਾ, ਤਾਜੀ ਸੂਈ, ਜੇਰ ਜੱਪਾ ਇਹਦਾ ਡਾਨਾ। ਬਾਕੀ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਬੱਚਾ ਲਾ ਕੇ।
ਧਾਰਾ ਚੋਣ ਚੂਣ ਬਹੁਤ ਖੁੱਲਾ ਕੁੜੀ ਦਾ।
ਇਹ ਥਣ ਨੂੰ ਉਹੀ ਗੱਲ ਆ, ਮੱਝਾਂ ਨਾਲ ਦਾ ਹੀ ਲੱਗਿਆ। ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਵੀ ਦੱਸਦੀ ਆ ਤੇ ਬਿਊਟੀ ਚ ਵੀ ਆ ਵੱਛੀ ਤੇ ਦੁੱਧ ਵਾਲੇ ਬੰਨੇ ਵੀ ਆ।
ਬੱਚਾ ਬੱਸਾ ਹੈਗਾ ਪਰ ਬਿਊਟੀ ਦੇ ਵਿੱਚ ਬਹੁਤ ਆ ਬਾਈ ਯਾਰ,
ਨਾਲ ਆ ਗਿਆ ਇਹਦੇ ਨੇਲ ਕਾਫ, ਇਹ ਵੱਛੀ ਹੁੰਦੀ ਦਾ ਕੰਮ ਸਿਰੇ ਹੀ ਹੁੰਦਾ।
ਸੋਹਣਾ ਬਹੁਤ ਸੀਗਾ। ਹਾਂ ਹਾਂ ਬਿਲਕੁਲ ਵੀਰੇ,
ਤੇ ਬਾਕੀ ਇੱਥੋਂ ਥਣ ਦਾ ਸਾਈਜ਼ ਬਾ ਕਮਾਲ ਲੈਣਾ, ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਚੀਜ਼ ਸਿਰਾ। ਤੇ ਲਾ ਦੇ ਬੱਚਾ ਬਾਈ, ਇਹਦੇ ਨਾਲ 2 ਨੰਬਰ ਦੀ ਡਿਟੇਲ ਲਾ ਦੇ ਚਮਕੌਰ, ਬੱਚਾ ਲਾ ਦੇਣ ਦੇ ਬਾਈ ਨੂੰ।
ਲਾ ਲਾ ਦੇ ਭਰਾ। ਹਾਂ ਭਰੂਣ ਭਰੂਣ ਬੱਸੀ ਆ ਵੀਰੇ ਯਾਰ, ਚਾਰ ਦੰਦ ਜਮਾਂ, ਦੰਦ ਦੰਦ ਵੀ ਚੈੱਕ ਕਰਾਣੇ ਦੇ ਆ ਜਾ।
ਪਹਿਲਾ ਸੂਆ, ਦੰਦਾਂ 'ਚ 4 ਦੰਦ, ਇਹ ਵੀ ਤਾਜੀ ਸੂਈ ਆ।
ਜਮਾਂ ਤਾਜ਼ੀ ਸੂਈ ਆ। ਲੈ ਚਾਰ, ਹਾਂ ਚਾਰ ਨਿਕਲਿਆ, ਦੇਖ ਦੋ ਦੰਦ ਇੱਧਰ ਇੱਧਰਲੀ ਕੰਨੀ ਵਾਲੇ ਦੇ।
ਆ ਦੰਦ ਇਹਦੇ ਕਰ ਸਕਦੇ ਹੋ ਚੈੱਕ, ਛੱਡ ਦੇ ਛੱਡ ਦੇ, ਕੰਨੀ ਵਾਲੇ ਖੜੇ ਨੇ। ਠੀਕ ਹੈ ਗੱਲ ਆ। ਤੋਰੀ ਖੋਲ ਕੇ ਇਹਨੂੰ ਤੋੜ ਦੇ, ਜਦੋਂ ਆ ਗਈ ਇਹਦੀਆਂ ਮਾਰ ਦਾਂਗੇ ਧਾਰਾਂ ਆਪਾਂ। ਇਹ ਆ ਗਈ 4 ਦੰਦ ਵੱਛੀ, ਸੂਆ ਪਹਿਲਾ, ਆਰਡਰ ਰੱਖਦੀ ਹੈ ਵੀ ਬਿਲਕੁਲ ਫਿਕਸ। ਇਹ ਕਦੋਂ ਸੂਈ ਆ ਬਾਈ?
ਇਹ ਵੀ ਤੜਕੇ ਸੂਈ ਆ ਵੀਰੇ ਜੇ, ਹਾਂ 4 ਵਜੇ ਸੂਈ ਸੀ ਬੱਸੀ।
ਜੇਰ ਇਹਦੀ ਵੀ ਡੰਨ ਆ ਪਈ ਆ ਇਧਰਲੇ ਬੰਨੇ ਤੇ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਤੇ ਫੇਸ ਕੁਆਲਿਟੀ ਦੀ ਬਹੁਤ ਸੋਹਣੀ, ਕੱਦ ਵਾਲੀ ਬੱਸੀ ਆ ਜਮਾਂ ਵੀਰੇ।
4 ਦੰਦ, ਪਹਿਲਾ ਸੂਆ, ਕੱਦ ਕਾਠ ਵੀ ਚੰਗਾ, ਆਰਡਰ ਸੋਹਣਾ ਬਣਾਉਂਦੀ ਆ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ।
ਹਾਂ
ਚਬਾਈ ਚ ਠੰਡੀ ਆ।
ਇੱਕ ਨੰਬਰ ਆ ਵੀਰੇ ਯਾਰ।
ਆ, ਕਿਉਂਕਿ ਮੋਡੀਫਾਈ ਨਹੀਂ ਕਰੀਆਂ ਗਈਆਂ ਥੋੜਾ ਜਿਹਾ, ਜਿਵੇਂ ਆਪਾਂ ਕਰ ਲਈਏ ਗੱਲਬਾਤ ਵੀ ਠੰਡ ਦਾ ਮੌਸਮ ਆ।
ਨਾ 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 ਬਾਬ ਕਰੀਆਂ ਨਹੀਂ, ਠੰਡ ਵਾਲੀ ਆ ਭਰਾ।
ਲੈ ਚੱਲ ਲੈ ਚੱਲ, ਇੱਥੋਂ ਘੁਮਾ ਲਾ।
ਫੁੱਲ ਹਾਈਟ ਦੇ ਵਿੱਚ ਆ ਭਰਾ।
ਆ ਠੰਡ ਦੇ ਮੌਸਮ ਕਰਕੇ ਨਵਾਏ ਧਮਾਏ ਨਹੀਂ ਪਸ਼ੂ। ਇੱਥੇ ਰੋਕ ਲੈ।
ਫੇਸ ਕੁਆਲਿਟੀ ਬਹੁਤ ਵਧੀਆ ਯਾਰ।
ਆ ਇੱਥੋਂ ਫੇਸ ਕੁਆਲਿਟੀ ਕਰ ਸਕਦੇ। ਲੈ ਚੱਲ ਬਾਈ। ਇਹ ਆ ਗਈ HF ਦੇ ਵਿੱਚ ਪਿਓਰ ਜੀ, ਹਨਾ?
ਹਾਂ ਹਾਂ ਹਾਂ,
ਤੇ ਆ ਗਈ HF ਦੇ ਵਿੱਚ, ਥਣ ਦਾ ਸਾਈਜ਼ ਸੋਹਣਾ ਰੱਖੂ ਤੇ ਵਜਨ ਵਜੂਦ ਵਾਲੀ ਆ, ਜਾਨ ਚੰਗੀ ਆ ਵੱਛੀ ਦੇ ਵਿੱਚ। ਜੇ ਗੱਲ ਕਰ ਲਈਏ, ਆਰਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ ਇੱਥੇ ਤੋਂ।
ਬਹੁਤ
ਆਰਡਰ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਗਈ ਬਾਈ, ਘਰ ਦੇ ਬੱਚਾ ਬੰਨੇ। ਹਾਂ, ਚੁੰਗਦਾ ਵੀ ਦੇਖ ਲਓ ਬੱਚਾ ਬਾਈ। ਲੈ ਲਾ ਦੇ ਫਿਰ ਸਮਾਰ ਕੇ। ਓਕੇ ਓਕੇ ਓਕੇ, ਆ ਘਰ ਬੰਨੇ ਨੂੰ ਧਾਰਾਂ ਦਿਖਾ ਮਾਰ ਕੇ। ਥਣ ਦਾ ਸਾਈਜ਼ ਬਹੁਤ ਸੋਹਣਾ ਕੱਢਿਆ ਤੇ 2 ਨੰਬਰ ਵਾਲੀ ਨੂੰ ਲਾ ਦੇ ਬੱਚਾ ਬਾਈ। ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਇਹ 2 ਨੰਬਰ ਤੇ ਦਿਖਾਈ ਤੀ, 4 ਦੰਦ ਆਪਾਂ ਨੇ, ਇਹਦੇ ਨਾਲ ਵੀ ਮੇਲ ਕਾਫ ਮੇਰਾ ਖਿਆਲ।
ਦੇਖੀ ਥਣ ਦਿਖਾ ਦੇ ਗੁਰੀ, ਦੇਖੀ ਮੁੱਠੀ ਵਾਲਾ ਥਣ ਲੱਗਿਆ ਹੋਇਆ, ਬਹੁਤ ਸੋਹਣੀ ਚਵਾਈ ਦੇਖੀ ਲੈ।
ਦਵਾਈ ਤਾਂ ਐਨ ਆ ਗਈ ਫੁੱਲ ਮੋਟੀ ਏ। ਪਿਛਲੇ ਚ ਵੀ ਮਾਰ ਦੇ ਬਾਈ, ਵਾਹ ਵਾਹ, ਛੱਡ ਦੇ ਕੋਈ ਨੀ। ਉਹ ਦੂਜੀ ਚੱਪੀ ਜਾਂਦੀ ਆ। ਚਵਾਈ ਆ ਗਈ ਫੁੱਲ ਮੋਟੀ। ਪੈਸੇ ਚਮਕੌਰ ਦੇ?
ਮੁੱਲ ਦਾ 82 ਕਰਾ ਲਾ, 82 ਕਰਾ ਲਾ ਵੀਰੇ, ਸਿਰਫ 65,000 ਦੀ ਬੱਸੀ ਦੇ ਦਾਂਗੇ ਆਪਾਂ।
65,000 ਦੀ।
ਬਸ ਕੁੱਲ 65,000 ਦੀ ਬੱਸੀ, ਨਗੀਨੇ ਇੱਕ ਤਰ੍ਹਾਂ ਦਾ ਆਪਾਂ ਤਾਂ ਵੇਚਣੀ ਆ।
ਆ ਇਹ ਬਾਈ ਕਹਿੰਦਾ ਦੇ ਦਾਂਗੇ 65,000 ਰੁਪਏ ਦੀ।
ਜੇ ਫੇਸ ਕੁਆਲਿਟੀ ਦੇਖੀ ਕਿੰਨੀ ਚੰਗੀ ਆ ਬੱਸੀ ਦੀ।
ਇੱਕ ਗੱਲ ਦੱਸਦਾ ਨਾ, ਜ਼ਿਆਦੇ ਪਸ਼ੂ ਤਾਂ ਵਿਕਦੇ ਨੇ ਬਾਈ, ਮਾਰਜਨ ਠੀਕ ਠੀਕ ਥੋੜਾ ਮਾਰਜਨ ਲੈ ਕੇ ਕੰਮ ਕਰਦੇ ਨੇ।
ਹਾਂ, ਜੋ ਬੱਸੀ ਦਾ ਬੱਸੀ ਹੈ ਹੀ 75,000 ਦੀ ਵਿਕਣ ਦਾ ਭਰਾ ਮੇਰਿਆ।
ਠੀਕ ਹੈ ਗੱਲ।
ਆਪਾਂ ਜਿਵੇਂ ਆਪਣੇ ਕੋਲ ਆਈ ਆਪਾਂ ਗਾਹਾਂ ਆਪਾਂ ਵੇਚ ਦਿੰਦੇ ਹਾਂ ਹਨਾ।
ਥਣ ਦਾ ਸਾਈਜ਼ ਬਾ ਕਮਾਲ ਰੱਖਦੀ ਆ, ਜੇ ਗੱਲ ਕਰ ਲਈਏ ਨਾ, ਥਣ ਦਾ ਸਾਈਜ਼ ਰੱਖਦੀ ਆ ਬਾ ਕਮਾਲ ਤੇ ਰੱਖਦੀ ਫੁੱਲ ਗੈਪ ਤੇ ਆ। ਇਹ ਬਾਈ ਕਹਿੰਦਾ ਮਿਲੂਗੀ 65,000 ਦੀ ਸਿਰਫ। ਸੂਆ ਦੂਜਾ, ਦੰਦਾਂ 'ਚ 6 ਦੰਦ ਆ ਬਾਈ।
ਹਾਂ, 6 ਦੰਦ ਕੰਨੀ ਵਾਲੇ ਦੰਦ ਰਹਿੰਦੇ ਆ ਵੀਰੇ।
ਦੰਦਾਂ 'ਚ ਆ ਗਈ 6 ਦੰਦ। ਤੇ ਹੁਣ ਆਪਾਂ ਤੁਹਾਨੂੰ 2 ਨੰਬਰ ਵਾਲੀ ਬੱਚੀ ਨੇ ਵੀ ਦਿਖਾ ਦਾਂਗੇ ਧਾਰਾ ਮਾਰ ਕੇ, ਤੇ ਜੇਰ ਉਹਦੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ। ਇੱਧਰਲੇ ਬੰਨੇ ਬਾਈ ਡਨ ਆ। ਮੈਂ ਬੱਚਾ ਚੁੰਗਦਾ ਤੁਹਾਨੂੰ ਆਪਾਂ ਦਿਖਾ ਦਿੰਦੇ, ਬਾਅਦ ਚੋਂ ਕਈ ਵਾਰੀ ਸ਼ਿਕਾਇਤ ਆਏ ਨੇ ਬੱਚਾ ਨਹੀਂ ਚੁੰਗਦਾ।
ਸੀ ਲੈ
ਤੇ ਦੰਦਾਂ 'ਚ 4 ਦੰਦ, ਸੂਆ ਪਹਿਲਾ, ਸੁਭਾਅ ਦੀ ਠੰਡੀ ਸੀਲ ਵਾਲਾ। ਧਾਰਾਂ ਦਿਖਾ ਦੀ ਬਾਈ ਮਾਰ ਕੇ, ਮਾਰ ਕੇ
ਚਵਾਈ ਦੀ ਇੱਕ ਨੰਬਰ ਆ,
ਫੋਕੀ ਆ ਜਮੀ ਹਨਾ।
ਬਾਹਲੀ ਚੰਗੀ ਆ ਜਾਵੇ,
ਪਿਛਲੇ 'ਚ ਵੀ ਮਾਰ ਦੇ ਬਾਈ, ਬਾਅਦ ਛੱਡ ਦੇ।
ਬਾਹਲੀ ਚੰਗੀ ਚਵਾਈ ਦੇ ਥਾਣ। ਹੁਣ ਜਿਵੇਂ ਪਹਿਲਾਂ ਬੱਸੀ ਜਾਂਦਾ ਕੁਝ ਵੀ ਨਹੀਂ ਕਹਿੰਦੀ ਔਲ ਸਾਲ ਵੀਰੇ ਦਾ। ਲੈ
ਚਵਾਈ ਤਾਂ ਐਨ ਫੋਕੀ ਆ ਜਮੀ, ਆਪਾਂ ਕਹਿੰਦੇ 2 ਸਾਲ ਦਾ ਜਵਾਕ ਵੀ ਚੋਲੇ, 10 ਸਾਲ ਦਾ ਜਵਾਕ ਵੀ ਚੋਲੂਗਾ, 2 ਸਾਲ ਦਾ ਤਾਂ ਕਿੱਥੋਂ ਚੋਲੂਗਾ।
ਹਾਂ, ਜਮਾ ਚੋਲੂਗਾ, ਠੰਡੀ ਸੀਲ, ਸੀਲ ਠੰਡੀ ਵਾਲੀ ਆ ਬਾਈ।
ਇਹਦੇ ਚਮਕੌਰ ਪੈਸੇ ਕਿੰਨੇ ਲਵਾਂਗੇ ਬਾਈ? ਇਹਦੇ ਪੈਸੇ ਕਿੰਨੇ ਲਵਾਂਗੇ?
ਪੈਸੇ 62,000 ਦੀ ਬੱਸੀ ਦੇ ਦਾਂਗੇ, 4 ਦੰਦ ਵੀਰੇ ਯਾਰ।
ਇਹ ਦੇ ਦਾਂਗੇ ਬਾਈ ਕਹਿੰਦਾ ਬਾਟ ਦੀ, ਸੂਆ ਪਹਿਲਾ, ਦੰਦਾਂ 'ਚ 4 ਦੰਦ, ਨਾਲ ਮੇਲ ਕਾਫ, ਕੱਦ ਵਿੱਡ ਤੇ ਬਾਕੀ ਫੇਸ ਕੁਆਲਿਟੀ ਤੋਂ ਕਰ ਸਕਦੇ ਹੋ ਚੈੱਕ।
ਹਾਂ ਦੇਖੀ ਸਨੱਖ ਆਪਣਾ ਬਹੁਤ ਆ ਬੱਸੀ ਦੇ ਵਿੱਚ, 62 ਦੀ ਕੋਈ ਦੇ ਦੂ ਭਰਾਵਾ? ਬਾ ਜਮਾ ਨਗੀਨੇ 62,000 ਕੋਈ ਦਿੰਦਾ।
HF ਦਾ ਨਗੀਨੇ ਚ ਆ ਗਈ
ਦੇਖੀ ਕੱਦ ਕੁੱਦ ਕਿਵੇਂ ਤੇਰਾ, ਦੇਖੀ ਥਾਣਾ ਦਾ ਕਿਵੇਂ ਮਾਰਿਆ ਮੇਰਾ ਰੋਹ ਮਾਰਿਆ ਬੱਸੀ, ਦੇਖੀ ਲੈ ਹੱਦੋਂ ਵੱਧ ਮਾਰਿਆ ਬੱਸੀ ਨੇ ਰੋਹ ਯਾਰ।
ਆ, ਥੋੜੀ ਥੋੜੀ ਭਾਲ ਹੈਗੀ, ਜਿਹੜੇ ਤੁਹਾਨੂੰ ਕੂਕ ਜੇ ਲੱਗਦੇ ਨੇ, ਥਣ ਬਿਲਕੁਲ ਸਾਫ਼ ਕਰੂਗੀ।
ਹਾਂ, ਬਾਦੀ ਦਾ ਫਿਰ ਬੱਸੀ ਭਲੂਣ ਬੱਸੀ ਹੈ ਨਾ। ਦੰਦਾਂ ਦੇ ਬਿਲਕੁਲ 4 ਦੰਦ ਪਿਓਰ ਓਰੀਜਨਲ, 4 ਦੰਦ ਚੌਕ ਦਾ ਦੰਦਾਂ ਚ ਚੱਕਦੀ ਆ ਵੀਰੇ ਯਾਰ।
ਇਹ ਬਾਈ ਕਹਿੰਦਾ ਬਾਟ ਦੀ ਦੇ ਦਾਂਗੇ, ਜੋੜਾ ਕਿਸੇ ਨੇ ਲੈਣਾ ਉਸ ਹਿਸਾਬ ਨਾਲ ਹੋ ਜੂ।
ਹਾਂ, ਉਸ ਹਿਸਾਬ ਨਾਲ ਕਰ ਦਾਂਗੇ ਭਰਾ ਮੇਰਾ।
ਤੇ ਹੁਣ ਤੁਹਾਨੂੰ ਦਿਖਾ ਦਿੰਦਾ 3 ਨੰਬਰ ਵਾਲੀ। ਪਹਿਲਾਂ ਤਾਂ ਇਹਦੀ ਮੈਂ ਆਰਡਰ ਕੁਆਲਿਟੀ ਥਣ ਦਾ ਸਾਈਜ਼ ਹੀ ਦਿਖਾਉਣਾ ਤੁਹਾਨੂੰ।
ਇਹ ਗਰਲੈਂਡੋ ਆ ਗਈ ਭਰਾ ਮੇਰਾ।
ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਆਰਡਰ ਅੱਗੇ ਪਿੱਛੇ ਦਾ ਰੱਖਦੀ ਹੈ।
ਹਾਂ ਦੇਖੀ ਪਿੱਛੇ ਤੇ ਮਗਰ ਦਿਖਾ ਦੇ ਇੱਕ ਲੇਵਾ, ਦੇਖੀ ਬਹੁਤ ਸੋਹਣਾ ਗਾ ਵੀਰੇ ਹੱਦੋਂ ਵੱਧ।
ਆਰਡਰ ਰੱਖ ਜੇਰ ਇਹਦੀ ਲੱਗ ਰਹੀ ਆ ਪੈਣਾ।
ਜੇਰ ਵੀ ਚੱਲ ਪਈ ਨਾਲੇ। ਹਾਂ,
ਧੋਰੇ ਨੂੰ ਖੋਲ ਕੇ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਬੱਸੀ ਆ ਵੀਰੇ, ਜਰਸੀ ਗਰਲੈਂਡੋ।
ਨਾਲ ਇਹਦੇ ਜਰਸੀ ਦੀ ਬੱਚੀ ਆ ਗਈ। ਇਹ ਆ ਗਈ HF ਤੇ ਗਰਲੈਂਡੋ ਦਾ ਕ੍ਰਾਸ ਆ ਗਈ।
ਹਾਂ ਬਿਲਕੁਲ ਵੀਰੇ, ਪੂਰੀ ਫੁੱਲ ਹਾਈਟ ਦੇ ਵਿੱਚ ਆ ਵੀਰੇ।
ਇਹ ਆ ਗਈ ਕ੍ਰਾਸ ਅੰਗ ਦੇ ਵਿੱਚ। ਕੱਦ ਵਿੱਡ ਵੀ ਚੰਗਾ, ਲੰਬੀ ਵੀ ਚੰਗੀ ਆ ਤੇ ਵਜਨ ਵਜੂਦ ਵਾਲੀ ਬੈੜ ਆ ਗਈ। ਜੇ ਗੱਲ ਕਰ ਲਈਏ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਸੂਆ ਕਿਹੜਾ ਜੀ?
ਦੂਜਾ ਸੂਆ ਵੀਰੇ।
ਸੂਆ ਦੂਜਾ, ਥਣ ਦਾ ਸਾਈਜ਼ ਆ ਗਿਆ ਮੱਝਾਂ ਨਾਲ ਬਾਈ।
ਦੰਦ ਦੇ ਮੈਂ ਦੇਖ ਨਹੀਂ, ਸ਼ਾਇਦ ਹੋਣ ਮੇਰੇ ਕੰਨੀ ਵਾਲੇ ਦੰਦ ਮੈਂ ਚੈੱਕ ਨਹੀਂ ਕਰੇ ਦੇ ਬੱਸੀ ਦੇ।
ਠੀਕ ਹੈ ਗੱਲ।
ਹਾਂ,
ਇਹ ਇੱਕ ਘੰਟੇ ਹੋ ਗਏ ਸੂਈ ਨੂੰ।
ਸੂਈ ਨੂੰ ਹੋ 2-2.5 ਘੰਟੇ ਹੀ ਹੋਇਆ ਲੈ ਭਰਾ ਇਹਦਾ।
ਠੀਕ ਹੈ ਗੱਲ।
ਚੋਣ ਚੂਣ ਗੁਰੀ ਹੱਦੋਂ ਬਾਅਦ ਚੰਗਾ ਮੱਥਾ ਚੰਗਾ ਟਾਈਮ ਹੈ।
ਲੈ ਚੱਲ, ਤੇ ਬਾਡੀ ਦੀ ਚੰਗੀ ਆ ਉੱਤੋਂ ਨਾ।
ਹਾਂ ਬਿਲਕੁਲ ਬਿਲਕੁਲ ਵੀਰੇ।
ਹਾਂ, ਇੱਥੋਂ ਘੁਮਾ ਲਾ ਫਿਰ, ਜ਼ਿਆਦਾ ਤਾਂ ਨਾ ਪਰੇਸ਼ਾਨ ਕਰ।
ਦੇਖੀ ਲੈ, ਹੱਦੋਂ ਬਾਅਦ ਠੰਡੀ ਹੈ ਯਾਰ, ਲੈ ਐਂ ਖੜਾ ਲਾ।
ਆ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਆਰਡਰ ਬਣਾਊਗੀ ਫੁੱਲ ਚੌੜਾ, ਬੱਚੇ ਕਣੀ ਜਾਊਗੀ, ਥੋੜਾ ਹੌਲੀ ਚੱਲੀ,
ਪੂਰੀ ਫੁੱਲ ਵੱਡੀ ਆ, ਵੱਡੀ ਆ, ਹਾਂ ਪੂਰੀ।
ਉਰਾਂ ਨਹੀਂ ਆਉਂਦੀ ਜੀ, ਅੰਦਰ ਭੱਜਦੀ ਆ ਨਾ, ਥੋੜਾ ਬੱਚੇ ਦਾ ਕਰਦੀ ਆ।
ਹਾਂ
ਬੋਚ ਕੇ ਬੋਚ ਕੇ, ਕੋਈ ਗੱਲ ਨਹੀਂ। ਹਾਂ ਲੈ ਚੱਲ, ਥੋੜਾ ਜਿਹਾ ਬੱਚੇ ਕਰਕੇ ਕਰਦੀ ਆ। ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਮੋਟਾ ਰੱਖਦੀ ਆ ਥਣ ਪੂਰਾ।
ਹਾਂ, ਪੂਰਾ ਪੂਰਾ ਵੀਰੇ, ਇੱਕ ਨੰਬਰ।
ਲੈ ਨੂੰ ਵੀ ਲਾ ਦੇ ਬੱਚਾ। ਨਾਲ ਇਹਦੇ ਆ ਗਈ ਬੱਚੀ, ਸੂਆ ਦੂਜਾ। ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਆ ਇਹਦੀ ਜੇਰ ਚੱਲ ਰਹੀ ਆ, ਜੇਰ ਇਹਦੀ ਪੈ ਜੂਗੀ ਤੇ ਵੀਡੀਓ ਬਾਈ ਤੋਂ ਮੰਗਾ ਲਿਓ ਜੇਰ ਦੀ।
ਹਾਂ ਹਾਂ ਹਾਂ, ਜੀ ਦੇ ਦਾਂਗੇ।
ਆ ਗਈ ਨਾਲ ਇਹਦੇ ਬੱਚੀ, ਲਾ ਦੇ ਬਾਈ ਬੱਚਿਆਂ ਨੂੰ।
ਥਾਣਾ ਦੇਖ ਗੁਰੂ ਇਹਦੇ।
ਧਾਰਾਂ ਇਹਦੀਆਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ, ਕਿਉਂਕਿ ਬਾਕੀ ਜੇ ਕਿਸੇ ਭਰਾ ਨੇ ਪਾਸ ਕਰਕੇ ਲੈ ਜਾਣੀ ਆਪਦੀ, ਚਾਹੇ ਪਾਸ ਕਰਕੇ ਵੀ ਲੈ ਜਾਇਓ, ਕਿਉਂਕਿ ਆਨਲਾਈਨ ਕਿਸੇ ਸੱਜਣ ਨੇ ਮੰਗਾਉਣੀ ਹੁੰਦੀ ਆ ਧਾਰਾਂ, ਆਪਾਂ ਤਾਂ ਕਰਕੇ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ ਮਾਰ ਕੇ।
ਹਾਂ ਹਾਂ, ਕੋਈ ਚੱਕਰ ਆਨਲਾਈਨ ਮੰਗਾਉਣ ਜੇ।
ਮਾਰ ਦੇ ਬਾਈ। ਥਣ ਦਾ ਸਾਈਜ਼ ਚੰਗਾ ਰੱਖਦੀ ਆ। ਸੂਆ ਦੂਜਾ, ਨਾਲ ਇਹਦੇ ਆ ਗਈ ਬੱਚੀ। ਤੇ ਇਸ ਤੋਂ ਬਾਅਦ ਆਪਾਂ ਦੋ ਤੁਹਾਨੂੰ ਗੱਬਣਾ ਦਿਖਾ ਦਾਂਗੇ ਤੇ ਇੱਕੋ ਹੀਫਰ ਦਿਖਾ ਦਾਂਗੇ, ਇੱਧਰਲੇ ਬੰਨੇ ਖੜੀ ਆ।
ਦੇਖੀ ਚਵਾਈ ਦਿਖਾਉਣਾ, ਦੇਖ ਬਾਈ ਗੁਰੂ।
ਚਵਾਈ ਆ ਗਈ ਪੂਰੀ ਠੋਸ ਤੇ ਮੋਟੀ ਫੁੱਲ। ਪਿਛਲਿਆਂ ਚ ਵੀ ਮਾਰ ਦੇ ਬਾਈ, ਮਾਰ ਦੇ, ਪਿਛਲਿਆਂ ਚ ਮਾਰ ਦੇ, ਮਾਰ ਦੇ, ਮਾਰ ਦੇ, ਡਰਾ ਨਾ। ਬੈੜ ਆ ਗਈ ਠੰਡੀ ਸੀਲ ਤੇ ਬਾਈ ਇਹਦੀ ਵੀ ਫੁੱਲ ਮੋਟੀ ਆ।
ਬਿਨਾਂ ਨਿਆਣੇ ਤੋਂ ਕੋਈ ਚੱਕਰ ਹੀ ਨਹੀਂ ਆਪਣੇ ਕੋਲ। ਪਿੱਛੇ ਦਿਖਾ ਦੇ, ਕੋਈ ਚੱਕਰ ਨਹੀਂ, ਪਿੱਛੇ ਵੀ ਦਿਖਾ ਦੇ ਮਾੜਾ ਜਿਹਾ।
ਚਵਾਈ ਦਾ ਰੁੱਗ ਰੁੱਗ ਦੀ ਆ, ਫੁੱਲ ਮੋਟੀ ਆ ਗਈ। ਬਸ
ਮੂੰਹ ਬਣਾ ਦਿਖਾਣਾ ਮਾੜਾ ਜਿਹਾ।
ਕੇਰਾਂ ਹੋਰ ਕਰਾ ਦੇ ਠੰਡੀ ਬਾਹਰ ਰਹਿਣ ਦੇ। ਪੈਸੇ ਦੱਸ ਇਹਦੇ ਕਿੰਨੇ ਲੈਣੇ?
ਮੁੱਲ ਤਾਂ ਇਹਦਾ 70 ਕਰਾ 75 ਕਰਾ ਵੀਰੇ, 65,000 ਦੀ ਬੈਠ ਦੇ ਦਾਂਗੇ ਬਸ। ਆਪਾਂ ਦਾ ਚਾਚਾ ਉਹੀ ਕਰਨਾ, ਸਕੀਮ ਵਾਲਾ ਕੰਮ ਹੀ ਆਪਣੇ ਕੋਲ ਜੋ ਆਫਰ ਹੀ ਲਾਉਣੇ ਸਾਰੇ।
ਆਫਰ ਹੀ ਲਾਉਣੇ ਨੇ।
65 ਦੀ ਦੇ ਦਾਂਗੇ, ਉਹ 62 ਦੀ, ਉਹ ਵੀ 65 ਦੀ ਦੇ ਦਾਂਗੇ।
ਆਹ ਬਾਟ ਦੀ ਉਹ ਵੀ ਸਿਰੇ ਵਾਲੀ ਬਾਈ ਕਹਿੰਦਾ ਇੱਕ ਨੰਬਰ 65 ਦੀ ਦੇ ਦਾਂਗੇ।
65 62 ਦਾ ਹੀ ਭਾ ਆਪਣੇ ਕੋਲ ਇੱਕ ਦੋ।
65 62 65। ਤੇ ਹੁਣ ਆਹ ਖੋਲ ਲਿਆ ਬਾਈ 4 ਨੰਬਰ ਵਾਲੀ, ਨੰਬਰ ਬਾਈ ਬਾਈ ਨਾਲ ਗੱਲਬਾਤ ਕਰ ਲਿਓ।
4 ਨੰਬਰ ਵਾਲੀ ਖੋਲਾ
ਇਹਦਾ ਸੂਆ ਕਿਹੜਾ ਬਾਈ?
ਜਾਂ ਦੂਜਾ ਸੂਆ ਵੀਰੇ, ਸਿੱਗੀ ਹੈ ਇਹ ਵੀ।
ਦੰਦਾਂ 'ਚ।
ਹਾਂ, ਤੇ ਉਹਦੇ ਨੇ 23 ਕਿਲੋ ਦੁੱਧ ਕੱਢਿਆ ਹੋਇਆ ਆਪਣੇ ਲੋਕਲ ਇੱਥੋਂ ਲਈ ਆ ਭਰਾ ਮੇਰੇ ਇਹ।
ਠੀਕ ਹੈ ਗੱਲ।
ਹਾਂ, ਘਰ ਕੋਲ ਹੀ ਲਈ ਆਪਣੇ ਕੋਲ।
ਸਾਈਜ਼ ਬਾਕਮਾਲ ਰੱਖਦੀ ਆ ਥਣਾ ਦਾ ਨਾ।
ਹਾਂ, ਦੁੱਧ ਵੀ 23-24 ਕਿਲੋ ਕੱਢਿਆ ਹੋਇਆ ਇਹਦਾ ਬਾਈ।
ਠੀਕ ਹੈ ਗੱਲ।
ਹਾਂ,
ਇਹ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਕਿਵੇਂ ਵੀਰੇ? ਹਫ਼ਤਾ ਕੁ ਲੈ ਜੂ ਯਾਰ ਵੀਰੇ, ਇੱਕ ਹਫ਼ਤਾ ਬਾਕੀ ਇਹਦਾ।
ਇੱਕ ਹਫ਼ਤਾ। ਜੋੜ ਤੋੜ ਬਹੁਤ ਉੱਤੋਂ ਨਾ।
ਹਾਂ, ਬਹੁਤ ਦੁੱਧ ਨੂੰ ਵੀ ਕੱਢਿਆ 23-24 ਕਿਲੋ ਦੁੱਧ ਕੱਢਿਆ ਇਹਦਾ ਬਾਈ।
ਆ ਚੜਾਈ 'ਚ ਫੁੱਲ ਆ ਗਈ, ਕੱਦ 'ਚ ਦਰਮਿਆਨੇ 'ਚ ਆ ਗਈ ਬਾਈ ਇਹ।
ਹਾਂ ਹਾਂ ਹਾਂ,
ਕਾਠ ਇਹਦਾ ਦਰਮਿਆਨਾ, ਪਰ ਥਣ ਦਾ ਸਾਈਜ਼ ਬਾ ਕਮਾਲ ਹੈ। ਇੱਥੇ ਤੋਂ ਆਰਡਰ ਰੱਖੂਗੀ ਨਾਲ ਲੱਗਵਾ, ਗਾਂ ਵਾਲੇ ਬੰਨੇ ਕਰ ਗਈ ਤਿਆਰੀ ਤੇ ਪਛਾਣ ਵਾਲੇ ਬੰਨੇ ਵੀ ਆਰਡਰ ਕੱਢਣਾ ਸ਼ੁਰੂ ਕਰ ਦੂਗੀ।
ਜਾਤ ਬਹੁਤ ਸੋਹਣੀ ਜੇ ਬਾਈ ਗੁਰੀ ਦੀ, ਜਾਤ ਬਹੁਤ ਸੋਹਣੀ ਇਹਦੀ।
ਕਮਾਲ ਆ ਬਾਈ ਇੱਥੋਂ।
ਕਮਾਲ ਆ, ਮੋਡੀਫਾਈ ਨਹੀਂ ਕਰੀਆਂ ਹੋਈਆਂ ਕਿਉਂਕਿ ਠੰਡ ਦਾ ਸੀਜ਼ਨ ਆ, ਥੋੜਾ ਜਿਹਾ ਠੰਡ ਕਰਕੇ ਪੈਂਦਾ ਚੱਕਰ ਆ।
ਨਾ ਨਾ ਨਾ,
ਲੈ ਚੱਲ ਬਾਈ,
ਸੀਲ ਠੰਡੀ ਹੱਦੋਂ ਵੱਧਾ ਭਰਾ, ਦੇਖੀ ਰਾਜ ਮੇਰਾ।
ਕੀ ਰਿਕਾਰਡ ਦੱਸਿਆ ਇਹਦਾ?
ਇਹ 23-24 ਕਿਲੋ ਦੁੱਧ ਕੱਢਿਆ ਜਦੋਂ ਬਾਈ ਲਈ ਆਪਾਂ। ਲੈ
ਠੀਕ ਹੈ ਗੱਲ, ਨਹੀਂ ਮਾਰਨਾ ਫਿਰ ਸੂ ਪੂਗੀ ਛੇਤੀ ਸਵਾ ਦੇਗਾ। ਲੈ ਚੱਲ ਬਾਈ, ਸਵਾ ਦੀ ਆ ਗਈ ਬਿਲਕੁਲ ਠੰਡੀ ਸੂਆ ਦੂਜਾ, ਦੰਦਾਂ ਚ ਆ ਗਈ 6 ਦੰਦ, ਦੰਦਾਂ ਚ ਆ ਗਈ 6 ਦੰਦ।
ਬਾਹਲੀ ਚੰਗੀ ਆ ਥੱਲੋਂ ਦਾ ਵੀਰੇ, ਹੱਦੋਂ ਵੱਧ ਯਾਰ। ਸੇ ਦੰਦ ਵੀਰੇ
ਥੋੜੀ ਜਿਹੀ ਹੌਲੀ ਤੋਰਦੀ ਇੱਥੋਂ ਤੇ ਬਾਕੀ।
ਦਿਖਾ ਦੇ ਗਾੜੀ ਤੇ ਕਨਵਾਈ ਨੂੰ ਵੀ ਨਹੀਂ ਹੋਈਆਂ ਭਰਾ ਮੇਰਾ, ਲਿਬਣੀ ਤੇ ਬਣੀ ਹੀ ਪਾਤੀਆਂ ਪਤਾ।
ਠੀਕ ਹੈ ਗੱਲ,
ਹਾਂ, ਮੈਂ ਠੰਡ ਨਾ ਲੱਗ ਜੇ ਬਸ ਹੁਣ ਵੀਰੇ।
ਠੀਕ ਹੈ ਠੀਕ ਹੈ। ਲੈ ਚੱਲ ਬਾਈ, ਦਿਨ ਕਿੰਨੇ ਦੱਸਿਆ?
ਫਿਰ 4-5 ਕਿਧਰ ਰਹਿੰਦੇ ਆ ਵੀਰੇ ਇਹਦੇ।
5 ਦਿਨ।
ਹਾਂ, 4-5 ਦਿਨ।
ਆਹ ਮੌਕੇ ਤੇ ਤਿਆਰੀ ਕਰ ਜਾਂਦੀਆਂ ਗਾਵਾਂ ਹਨਾ।
ਹਾਂ, ਮੌਕੇ ਤੇ ਤਾਂ ਹੱਥ ਨੂੰ ਉਹ ਬਣ ਜਾਂਦੇ ਨੇ ਭਰਾ ਮੇਰੇ।
ਇਹਦੇ ਚਮਕੌਰ ਪੈਸੇ ਕਿੰਨੇ ਲੈ ਲੇਗਾ?
ਵੈਸੇ ਇਹ 67,000 ਦੀ ਦੇ ਦਾਂਗੇ ਭਰਾ ਮੇਰੇ ਅੱਜ,
ਅੱਛਾ, ਇਹ ਦੇਵਾਂਗੇ 67 ਦੀ, ਮਾਨਤਾਨ ਹੋ ਜੂ।
67 ਦੀ ਦੇ ਦਾਂਗੇ। ਹਾਂ, ਮਾਨ ਤਾਨ ਕਰ ਦਾਂਗੇ ਵਿੱਚ ਠੰਡੀ ਇਹ ਵੀ ਵਾਧੂ ਜਿਵੇਂ ਮਰਜ਼ੀ ਆਪਣੀ ਦਾ। ਹਾਲੇ ਤਾਂ ਭਰਨ ਵਾਲੇ ਬਣੇ,
ਥਣ ਚੰਗਾ ਲੱਗਿਆ, ਥਣ ਲੇਵਾ, ਦੁੱਧ ਬਾਈ ਕਹਿੰਦਾ ਚੰਗਾ ਪਾਉਂਦੀ ਆ।
ਚੰਗਾ ਪਾ ਦੂਗੀ।
ਤੇ ਹੁਣ ਤੋਰਦੇ ਆ ਵੱਛੀ, ਇਹਦਾ ਕੀ ਗੱਲਬਾਤ ਆ?
ਇਹ ਸਿੱਗੀ ਆ ਨੇ ਵੀਰੇ, 24-25 ਕਿਲੋ ਦੁੱਧ ਕੱਢਿਆ ਜਦੋਂ ਆਪਾਂ ਲਈਏ ਦੇਖੀ
ਪਹਿਲਣ ਨੇ
ਪਹਿਲਣ ਨੇ।
ਤੋਰ ਖੋਲ ਕੇ, ਪ੍ਰਿੰਟ ਦੀ ਬਾ ਕਮਾਲ ਹੈ ਤੇ ਆ ਗਈ ਬਿਲਕੁਲ ਐਨ ਮੰਨ ਲਾ ਵੀ ਚਮਕ ਦਮਕ ਵਾਲੀ ਵੱਛੀ ਆ ਗਈ ਸਫਾਈਆਂ 'ਚ।
ਹਾਂ, ਝੋਲੀ ਝੋਲੀ ਬਹੁਤ ਚੰਗੀ ਆ ਵੀਰੇ।
ਲੈ ਚੱਲ ਬਾਈ,
ਗਾੜੀ ਤੇ ਪਸਾੜੀ ਮੂਹਰ ਦਿਖਾਈ, ਇੱਧਰਲੀ ਪਾਸੇ ਗਾੜੀ ਵੀ ਦਿਖਾ ਦੇ, ਪਸਾੜੀ ਵੀ ਬਹੁਤ ਚੰਗੀ ਇਹਦੀ ਹੱਦੋਂ ਵੱਧ ਵੀਰੇ।
ਹਰੇਕ ਪੱਖ ਤੋਂ ਦਿਖਾ ਦਾਂਗੇ, ਮੈਂ ਟੈਨਸ਼ਨ ਨਾ ਲੈ ਤੂੰ।
ਹਾਂ, ਤੇ ਜਾਤ ਪਾਤ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ।
ਸੂਆ ਦੂਜਾ, ਦੰਦਾਂ 'ਚ ਕਿਵੇਂ ਆ ਇਹ?
ਮੈਂ ਕਿਹਾ ਜਾਤ ਪਾਤ ਦੱਸਣ ਦੀ ਲੋੜ ਹੀ ਨਹੀਂ ਬਾਈ ਗੁਰੀ ਇਹਨੂੰ ਆਪਾਂ ਨੂੰ।
ਦੰਦ ਤਾਂ ਨਹੀਂ ਕਰੇ ਚੱਕ ਇਹਦੇ ਦੰਦ?
ਹੈਂ, ਦੰਦ ਛਿੱਗੀ ਆ ਇਹ।
ਔਰ 6 ਦੰਦ।
ਹਾਂ, ਪੈਂਡਿੰਗ ਦੇ ਵਿੱਚ 4-5 ਦਿਨ ਰਹਿੰਦੇ ਇਹਦੇ ਵੀਰੇ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ? 4 ਤੋਂ 5 ਦਿਨ।
ਹਾਂ,
ਕਮਾਲਾ ਕਮਾਲਾ ਕਮਾਲਾ, ਇੱਥੋਂ ਕਮਾਲਾ। ਪਹਿਲਾਂ ਦਾ ਕੀ ਰਿਕਾਰਡ ਇਹਦਾ?
ਇਹ 25-26 ਕਿਲੋ ਦੁੱਧ ਕੱਢਿਆ ਹੋਇਆ ਵੀਰੇ। ਬਾਕੀ 10 ਜੇ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ।
ਆ ਲੈ ਚੱਲ ਬਈ ਇਹਨੂੰ। ਸੂਆ ਦੂਜਾ, ਪ੍ਰਿੰਟ ਆ ਗਿਆ ਲਾਜਵਾਬ, ਥਣ ਦਾ ਸਾਈਜ਼ ਸੋਹਣਾ, ਆਰਡਰ ਰੱਖੂਗੀ ਪੂਰਾ ਡਬਲ ਤੇ ਫਿਕਸ, ਬਿਲਕੁਲ ਫਿਕਸ ਆਰਡਰ ਰੱਖੂ।
ਹਾਂ,
ਚਬਾਈ ਦੀ ਕਿਵੇਂ ਦੱਸੀ ਹੈ?
ਇੱਕ ਨੰਬਰ ਆ ਵੀਰੇ। ਆਪਾਂ ਦੇਖਾਂ ਮਖਿਆਲ ਹੀ ਮਾਰਦੀ ਆ ਜੀ, ਪਤਾ ਦੇਖ ਕੇ ਦੱਸ ਦਿੰਦਾ।
ਠੀਕ ਹੈ ਗੱਲ। ਬਾਕੀ ਵਪਾਰੀ ਦਾ ਆਈਡੀਆ ਲਾਏ ਲੈਂਦਾ ਨਾ ਦੇਖ ਕੇ ਵੀ ਇਹਦੀ ਚਵਾਈ ਕਿੱਦਾਂ ਦੀ, ਕਿਉਂਕਿ ਇਹਦਾ ਚਿੱਪਾ ਲਾਉਂਦਾ, ਆਰਡਰ ਐਨ ਬਣਾਉ ਪੂਰਾ ਜਿਵੇਂ ਫੁੱਟਬਾਲ ਹੁੰਦਾ ਨਾ।
ਗਾੜੀ ਤੇ ਪਸਾੜੀ ਬਹੁਤ ਚੰਗੀ। ਹਾਂ ਹਾਂ ਹਾਂ, ਬਾਹਲਾ ਪੂਰਾ ਫੁੱਟਬਾਲ ਵਾਲਾ ਮੰਗਵਾਊਗੀ। ਦੁੱਧ ਵੀ 25-26 ਕਿਲੋ ਦੁੱਧ ਬਹੁਤ ਹੋ ਜਾਂਦਾ ਭਰਾ ਮੇਰੇ, ਜਦੋਂ ਆਪਾਂ ਲਈ ਆ ਉਹ 25-26 ਕਿਲੋ ਦੁੱਧ ਦਾ ਕੱਢਿਆ।
ਠੀਕ ਹੈ ਗੱਲ। ਪੈਸੇ ਕਿੰਨੇ ਲਏਗਾ ਇਹਦੇ ਫਿਰ?
ਪੈਸੇ ਇਹ 82,000 ਦੀ ਦੇ ਦਾਂਗੇ ਭਰਾ ਮੇਰੇ, 82,000 ਦੀ ਦੇ ਦਾਂਗੇ।
ਹੈਂ,
ਦੇਖੀ
ਇਹ ਦੇ ਦਾਂਗੇ 82,000 ਦੀ।
ਲੈ, ਜਮਾ ਠੰਡੀ ਸੀਲ, ਜਮਾ ਕੋਈ ਐ ਨਹੀਂ ਹੈਗਾ, ਜਾਤ ਬਰੀਡ ਵਾਲੀ ਬੈੜਾ, ਨਜ਼ਾਰੇ ਦੇ ਦੂ ਜੇ ਕਿਸੇ ਭਰਾ ਨੇ ਲੈਣੀ ਹੋਈ। ਲੈ
ਤੇ ਸੁਭਾਅ ਦੀ ਠੰਡੀ ਸੀਲ ਤੇ ਫੇਸ ਕੁਆਲਿਟੀ ਤੋਂ ਚੈੱਕ ਕਰ ਸਕਦੇ ਹੋ। ਵੱਛੀ ਟੋਪਰ ਆ ਗਈ ਬਿਲਕੁਲ। ਇਹ ਆ ਗਈ ਮੇਰਾ ਖਿਆਲ ਆ 5 ਨੰਬਰ ਤੇ।
ਪੰਜਵੇਂ ਨੰਬਰ ਤੇ ਆ ਵੀਰੇ।
ਹਾਂ, ਤੇ ਹੁਣ ਤੁਹਾਨੂੰ 6 ਨੰਬਰ ਤੇ ਆ ਤੋਹਫਾ ਦਿਖਾ ਦਾਂ ਇੱਕ।
ਇਹ 30-32 ਕਿਲੋ ਵਾਲੀ ਦੀ ਬੱਸੀ ਆ ਵੀਰੇ, ਆਪਾਂ ਨਾਲ ਲੱਗੋਂ ਪਿੰਡੋਂ ਲਈ ਆ ਇਹ, ਕਿਸੇ ਭਰਾ ਤੋਂ ਲਈ ਆ, ਕਹਿੰਦਾ 30-32 ਕਿਲੋ ਦੁੱਧ ਕੱਢਿਆ ਹੋਇਆ ਬੱਸੀ ਥੱਲੇ।
ਠੀਕ ਹੈ ਗੱਲ। ਉਮਰ ਕਿੰਨੀ ਹੈ ਇਹਦੀ?
ਇਹਦੀ ਉਮਰ 9 ਮਹੀਨਿਆਂ ਦੀ ਆ ਵੀਰੇ।
9 ਮਹੀਨਿਆਂ ਦੀ।
ਹਾਂ, ਆਪਣੇ ਕੋਲ ਇਹਦੀ ਵੀਡੀਓ ਵੀ ਇਹਦੀ ਮਾਂ ਦੀ ਹੈਗੀ ਆ।
ਦਿਖਾ ਦਾਂਗੇ।
ਹਾਂ ਹਾਂ, ਦਿਖਾ ਦਾਂਗੇ ਆਪਾਂ।
ਥਣ ਸਿੰਗਲ ਚਾਰ ਹੀ ਆ ਗਏ,
ਚਾਰ ਹੀ ਚਮਾ, ਚਾਰ ਹੀ ਨੇ ਬਸ, ਹੜ
ਥਣ ਫਾਲਤੂ ਤਾਂ ਨਹੀਂ ਕੋਈ?
ਫਾਲਤੂ ਕੁਛ ਨਹੀਂ ਹੈਗਾ ਭਰਾ ਮੇਰੇ ਦੇ।
ਠੀਕ ਹੈ ਗੱਲ,
ਦਿਖਾ, ਚੈੱਕ ਵੀ ਕਰਾ ਦਾਂਗੇ ਆਪਾਂ ਤੇਰੇ ਕੈਮਰੇ ਰਾਹੀਂ।
ਠੀਕ ਹੈ।
ਤੇ ਬਾਹਲੀ ਸੋਹਣੀ ਬੱਸੀ ਵੀ ਚੰਗੀ, ਮਾਂ ਇਹਦੀ ਮਾਂ ਬਹੁਤ ਚੰਗੀ ਸੀ ਵੀਰੇ।
8-9 ਮਹੀਨਿਆਂ ਦੇ, ਪ੍ਰਿੰਟ ਸੋਹਣਾ ਹਨਾ। ਹਾਂ, ਪੱਕੇ ਕਰਕੇ ਨਹੀਂ ਤੁਰਦੀ ਅੰਦਰ ਹਨਾ।
30-32 ਪੱਕੇ ਨਹੀਂ, ਤੋਂ ਖੁੱਲੀ ਆਈ ਹੋਈ ਆ ਭਰਾ ਮੇਰਿਆ। ਅਸੀਂ ਪਤਾ ਪਟਾਇਆ ਪਤਾ ਦੇ ਹੁਣ ਸਾਰਾ।
ਠੀਕ ਹੈ, ਇੱਥੇ ਰੋਕ ਲੈ, ਇੱਥੋਂ ਫੇਸ ਕੁਆਲਿਟੀ ਚੈੱਕ ਕਰਾ ਦੇ।
ਹਾਂ
ਕੱਦ ਕਾਠ ਸੋਹਣਾ ਬਣਾਊਗੀ ਜਿਹੜੇ ਹਿਸਾਬ ਨਾਲ ਇਹਦੀ ਉਮਰ ਹੈ, ਲੰਬਾਈ ਵੀ ਚੰਗੀ ਬਣਾਊ, ਕੱਦ ਵੀ ਚੰਗਾ।
ਹਾਂ, 9 ਮਹੀਨੇ ਦੀ ਵਾਲੀ ਬੱਸੀ, ਕੱਦ ਬਹੁਤ ਸੋਹਣਾ, 5-6 ਮਹੀਨੇ ਦੀ,
ਕਮਾਈ ਬਾਈ ਇੱਥੋਂ ਕਮਾਈ ਇਹਨੂੰ
5-6 ਮਹੀਨੇ ਦਾ ਟੀਕਾ ਭਰਾ, 5-6 ਮਹੀਨੇ ਦਾ ਟੀਕਾ ਭਰਾ ਲੂਗੀ। ਦੇਖੀ ਕਿਵੇਂ ਕਿੰਨਾ ਸੋਹਣਾ ਮੂੰਹ ਦੇਖ, ਬੂਥੀ ਦੇਖੀ ਕਿੰਨੀ ਸੋਹਣੀ ਆ, ਛੋਟਾ ਜਿਹਾ ਮੂੰਹ ਆ, ਦੇਖੀ ਦਿਖਾ।
ਐ ਨੂੰ ਲੈ ਚੱਲ।
ਇਹ ਇੱਥੇ ਰੋਕ ਲਾ ਬਾਈ।
ਦੇਖ ਵੀਰੇ, ਬੂਥੀ ਮਾੜੀ ਜਿਹੀ ਜਮਾਂ, ਦੇਖੀ ਕੌਲੀ 'ਚ ਪਾਣੀ ਪਿਆ ਜੇ ਪਾਣੀ ਲੈ।
ਜਾਤ ਨਸਲ ਚੰਗੀ ਆ, ਟੀਕਾ ਪੁੱਛ ਕੇ ਦੱਸ ਦਾਂਗੇ ਕਿਹੜੇ ਦੀ ਆ।
ਹਾਂ, ਕਿਹੜੇ ਦੀ ਦੱਸ ਦਾਂਗੇ ਭਰਾ, ਉਹਨੇ ਇੰਗਲਿਸ਼ 'ਚ ਦੱਸਿਆ ਜੀ, ਮੈਂ ਭੁੱਲ ਜੇ ਗਿਆ, ਮੈਂ ਤੈਨੂੰ ਝੂਠ ਮਾਰ ਗਿਆ, ਫਿਰ ਮੈਂ ਫਲਾਨੇ ਦਾ ਕਹਾਂ, ਉਹ ਗੱਪ ਜੇ ਮਾਰਨਾ।
ਠੀਕ ਹੈ ਗੱਲ। ਉਹ ਪਤਾ ਕਰਕੇ ਦੱਸ ਦਾਂਗੇ, ਜਿਹੜਾ ਭਰਾ ਲਊਗਾ ਉਹਨੂੰ ਦੱਸ ਦਾਂਗੇ।
ਹਾਂ, ਦੱਸ ਦਾਂਗੇ ਸਾਰੀ ਉਹਨੂੰ ਡਿਟੇਲ ਦੱਸ ਦਾਂਗੇ ਭਰਾ।
ਪੈਸੇ ਚਮਕੌਰੇ ਦੇ?
ਪੈਸੇ ਇਹਨੂੰ 20 ਦੀ ਦੇ ਦਾਂਗੇ ਭਰਾ ਮੇਰਾ, 20,000 ਦੀ।
ਪੂਰੇ ਦੀ?
ਹਾਂ, ਮਾਣ ਤਾਨ ਜਿਹਾ ਕਰ ਦਾਂਗੇ ਬਸ, ਬਾਹਲਾ ਲੰਮਾ ਚੌੜਾ ਕੰਮ ਨਹੀਂ ਕਰਦੇ।
ਥੋੜਾ ਬਹੁਤਾ ਮਾਣ ਤਾਨ ਹੋ ਜੂ।
ਹਾਂ, ਮਾਣ ਤਾਨ ਵੀਰੇ, ਹੁਣ ਤਿਆਰ ਹੀ ਨਹੀਂ ਹੁੰਦੀ ਯਾਰ, 9 ਮਹੀਨੇ ਦੀ ਬੱਸੀ ਨਹੀਂ ਕਿਵੇਂ ਤਿਆਰ ਹੋਈ ਨਾਲੇ ਵੀਰੇ।
ਥਣ ਇਹਦੇ ਬਾਈ ਕਹਿੰਦਾ ਸਿੰਗਲ ਚਾਰ ਹੀ ਨੇ।
ਚਾਰ ਚੈੱਕ ਕਰਾ ਦਾਂਗੇ ਬਸ ਆਪਾਂ।
ਹਾਂ, ਲੰਬੀ ਵੀ ਚੰਗੀ ਬਣੂ, ਕੱਦ ਕਾਠ ਵੀ ਚੰਗਾ ਕਰੂ ਤੇ ਸ਼ੌਕੀਨ ਵੀ ਬਣੂਗੀ।
ਆ ਫੜੀ ਮਾੜੀ।
ਸੱਟ ਨਾ ਮਰਵਾ ਦੀ ਬੋਚ ਕੇ।
ਨਾ ਮਾਰਦੀ, ਕੁਛ ਨਹੀਂ ਕਹਿੰਦੀ। ਲੈ ਦੇਖ ਵੀਰੇ, ਜਮਾ ਸਿੰਗਲ ਚਾਰ ਥਣ ਹੈ,
ਹਾਂ, ਇੱਥੇ ਤੁਹਾਨੂੰ ਚੈੱਕ ਕਰਾਤੀ, ਚਾਰ ਹੀ ਆ ਗਏ।
ਜਮਾ ਚਾਰ ਥਣ ਨੇ ਪੂਰਾ ਵੀ,
ਛੱਡ ਦੇ ਬਾਈ, ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ। ਇਹ ਬਾਈ ਕਹਿੰਦਾ ਦੇ ਦਾਂਗੇ 20,000 ਰੁਪਏ ਦੀ, ਥੋੜਾ ਬਹੁਤਾ ਮਾਣ ਤਾਨ ਉਹਦੇ ਚ ਹੋ ਜਾਊਗਾ।
ਬਿਲਕੁਲ 20 ਦੀ ਦੇ ਦਾਂਗੇ ਬੱਸੀ। ਦੇਖੀ ਕੱਦ ਵਾਲੀ ਆ ਬੱਸੀ ਤੇਰਾ।
ਤੇ ਸ਼ੌਕੀਨ ਆ ਗਈ ਵੱਛੀ ਫੁੱਲ ਆ। ਨੰਬਰ ਬੋਲੀਂ ਬਾਈ ਆਪਣਾ।
ਨੰਬਰ 9779475644 ਵੀਰੇ।
ਤੇ ਇੱਕ ਵੱਛੀ ਦਿਖਾਈ ਆ ਤੇ ਪੰਜ ਇੱਧਰ ਇਹ ਵੀ ਵੱਛੀ ਦਿਖਾਈਆਂ ਨੇ, ਮੰਨ ਲਿਓ ਤੁਹਾਨੂੰ ਤਾਜ਼ੀਆਂ ਸੂਈਆਂ ਤੇ ਅਡਰ ਕੁਆਲਿਟੀ ਕਰ ਸਕਦੇ ਹੋ ਚੈੱਕ ਇੱਥੇ ਤੋਂ।
ਹਾਂ,
ਜਿਵੇਂ ਆਹ ਨਗੀਨਾ ਆ ਗਿਆ, 4 ਦੰਦ, ਦੰਦਾਂ 'ਚ ਹੀ ਦਿਖਾਏ ਨੇ ਜਾਨਵਰ ਤਕਰੀਬਨ ਸਾਰੇ।
ਦੰਦਾਂ 'ਚ ਹੀ ਨੇ ਸਾਰੇ ਜਾਨਵਰ ਬਾਈ। ਪਲੂਣ ਬੱਸੀ ਜਮਾ ਦੇ ਲਾ ਔਲ ਨਹੀਂ ਕਰੀ ਤੇਰੇ ਗੁਰੀ ਤੇਰੇ ਸਾਹਮਣੇ ਹਨਾ,
ਤੇ ਇੱਕ ਹਾਂ ਇਹ ਆ ਗਈ ਪਹਿਲਣਾ ਤੇ ਇੱਕ ਤੋਹਫਾ ਆ ਗਿਆ ਆਹ। ਇਹ ਬਾ ਕਮਾਲ ਹੀ ਆ, ਥੱਲੇ ਦੀ ਕੁਆਲਿਟੀ ਆ ਨਾ ਜਿਹੜੀ ਇਹਦੀ ਬਾ ਕਮਾਲ ਹੀ ਆ ਗਈ ਬਿਲਕੁਲ।
ਬਹੁਤ ਚੰਗੀ ਆ। ਚਵਾਈ ਚਬੂਈ ਦੀ ਥਣ ਥੁਣ ਦੀ ਬਹੁਤ ਚੰਗਾ ਲੱਗਿਆ ਇਹਦੇ ਵੀਰੇ।
ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਬਾ ਕਮਾਲ ਆ ਗਈ।
ਮੋਟੀ।
ਤੇ ਬਾਕੀ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਗੱਲਬਾਤ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।